ਅੱਜ ਪੰਜਾਬ ਸਰਕਾਰ ਦੇ ਤੇ ਹਲਕਾ ਵਿਧਾਇਕ ਧਰਮਕੋਟ ਲਾਡੀ ਢੋਸ ਦੇ ਪੁਤਲੇ ਫੂਕ ਰਹੇ ਆ ਪੂਰੇ ਮੋਗੇ ਜ਼ਿਲ੍ਹੇ ਦੇ ਵਿੱਚ। ਮੋਗੇ ਜ਼ਿਲ੍ਹੇ ਦੇ ਸੈਂਕੜੇ ਪਿੰਡਾਂ 'ਚ ਪੁਤਲੇ ਫੂਕੇ ਗਏ ਆ ਤੇ ਜ਼ੋਨ ਪੱਧਰੀ ਪੁਤਲੇ ਚਾਰ ਥਾਵਾਂ, ਪੰਜ ਥਾਂ, ਸੱਤ ਥਾਵਾਂ ਤੇ ਫੂਕੇ ਜਾ ਰਹੇ ਆ। ਇਹ ਇਸ ਕਰਕੇ ਫੂਕੇ ਜਾ ਰਹੇ ਆ ਕਿ ਦਇਆ ਕਲਾਂ ਪਿੰਡ ਆ ਧਰਮਕੋਟ ਹਲਕਾ ਦੇ ਹਲਕੇ ਦੇ ਵਿੱਚ, ਈਸਾ ਕਾ ਕੋਟ ਬਲਾਕ ਦੇ ਵਿੱਚ, ਉੱਥੇ ਦਰਸ਼ਨ ਸਿੰਘ ਨਾਮ ਦੇ ਕਿਸਾਨ ਦੀ ਨਾਲੀ ਇਸ ਕਰਕੇ ਨਹੀਂ ਬਣਾਈ ਜਾ ਰਹੀ, ਉਹ ਆਂਦੇ ਵੀ ਤੂੰ ਵੋਟ ਨਹੀਂ ਸਾਨੂੰ ਪਾਈ ਤੇ ਤੂੰ ਐਂ ਕਰ, ਆਮ ਆਦਮੀ ਪਾਰਟੀ ਦਾ ਸਰੋਪਾ ਪਵਾ ਲਾਡੀ ਢੋਸ ਤੋਂ, ਫੇਰ ਤੁਹਾਡੀ ਨਾਲੀ ਬਣਾਈ ਜਾਊਗੀ। ਅਸੀਂ ਇਹ ਕਹਿ ਰਹੇ ਹਾਂ ਵੀ ਸਾਨੂੰ ਕਾਨੂੰਨ ਦੱਸ ਦਿਓ ਕਿਹੜਾ ਵਾ, ਇਹ ਕਿਹੜੇ ਕਾਨੂੰਨ 'ਚ ਆ ਵੀ ਜਿੰਨੇ ਵੋਟ ਨਹੀਂ ਪਾਈ ਉਹਦਾ ਉਹਦੀ ਨਾਲੀ ਨਹੀਂ ਬਣ ਦੇਣੀ ਜਾਂ ਉਹਦਾ ਕੋਈ ਕੰਮ ਨਹੀਂ ਹੋਣ ਦੇਣਾ, ਉਹਨੂੰ ਪਿੰਡ 'ਚੋਂ ਦੇਸ਼ ਪਿੰਡ ਪਿੰਡੋਂ ਜਿਹੜਾ ਵਾ ਕੱਢ ਦੇਣਾ, ਕੋਈ ਉਹਨੂੰ ਦੇਸ਼ ਨਿਕਾਲਾ ਦੇ ਦੇਣਾ। ਇਹ ਕਾਨੂੰਨ ਪਾਸ ਕਰ ਲਓ ਹਿੰਦੁਸਤਾਨ ਦੇ ਸੰਵਿਧਾਨ 'ਚ, ਪਾਰਲੀਮੈਂਟ 'ਚ ਕਰ ਲਓ, ਚਾਹੇ ਜਿਹੜਾ ਵਾ ਵਿਧਾਨ ਸਭਾ 'ਚ ਕਰ ਲਓ। ਇਸ ਕਰਕੇ ਅਸੀਂ ਅੱਜ ਇਹਨਾਂ ਦੇ ਪੁਤਲੇ ਭਗਵੰਤ ਮਾਨ ਦੀ ਸਰਕਾਰ ਦੇ, ਜਿਹੜੀ ਭ੍ਰਿਸ਼ਟ ਆ, ਜਿਹੜੀ ਲੋਕ ਵਿਰੋਧੀ ਆ, ਲਾਡੀ ਢੋਸ ਜਿਹੜਾ ਭ੍ਰਿਸ਼ਟ ਆ, ਜਿਹੜਾ ਲੋਕ ਵਿਰੋਧੀ ਕੰਮ ਕਰ ਰਿਹਾ, ਉਹਦੇ ਪੁਤਲੇ ਫੂਕ ਰਹੇ ਆ। ਨਾ ਮੰਗ ਕਰ ਰਹੇ ਆ ਜਿਹੜਾ ਸਰਪੰਚ ਆ ਉੱਥੋਂ ਦਾ ਭਿੰਦਰ ਸਿੰਘ ਦਇਆ ਕਲਾਂ ਦਾ, ਉਹਨੂੰ ਤੁਰੰਤ ਸਸਪੈਂਡ ਕੀਤਾ ਜਾਵੇ। ਦਰਸ਼ਨ ਕਲਾਂ ਦੇ ਕਿਸਾਨ ਦੀ, ਆਪਣੇ ਦਇਆ ਕਲਾਂ ਦੇ ਕਿਸਾਨ ਦੀ ਦਰਸ਼ਨ ਸਿੰਘ ਦੀ ਤੁਰੰਤ ਜਿਹੜੀ ਆ ਉਹ ਨਾਲੀ ਬਣਾਈ ਜਾਵੇ। ਇਸ ਦੇ ਨਾਲ ਜਿਹੜਾ ਆਪਣਾ ਬਾਕੀ ਦੇ ਜਿਹੜੇ ਆ ਧਰਮਕੋਟ ਦਾ ਜਿਹੜਾ ਹਲਕਾ ਵਿਧਾਇਕ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜੇਕਰ ਇਹ ਨਾ ਕੀਤੀ, ਤੇਈ ਸਤੰਬਰ ਨੂੰ ਆਪਣਾ ਈਸਾ ਕਾ ਕੋਟ ਬਲਾਕ ਦੇ ਬੀਡੀਓਪੀ ਦਫ਼ਤਰ ਅੱਗੇ ਅਸੀਂ ਵਿਸ਼ਾਲ ਧਰਨਾ ਜਿਹੜਾ ਦਿਆਂਗੇ। ਨਾਲ ਹੀ ਉਹ ਪੱਕਾ ਮੋਰਚਾ ਹੋਊਗਾ, ਉਹ ਪੱਕਾ ਮੋਰਚਾ ਉਹਨਾਂ ਤੱਕ ਜਾਰੀ ਰਹੂਗਾ ਜਿੰਨਾ ਚਿਰ ਤੱਕ ਮਸਲੇ ਦਾ ਹੱਲ ਨਹੀਂ ਹੋ ਜਾਂਦਾ। ਜ਼ਿਲ੍ਹਾ ਪੱਧਰੀ ਧਰਨਾ ਸਾਡਾ ਤੇਈ ਤਰੀਕ ਨੂੰ ਲੱਗੂਗਾ ਤੇ ਇਹ ਇਹ ਸਾਡਾ ਐਲਾਨ ਆ, ਤੇਈ ਸਤੰਬਰ ਤੋਂ ਪੱਕਾ ਮੋਰਚਾ ਬਲਾਕ ਦੇ ਅਗਾੜੀ ਸ਼ੁਰੂ ਕਰਾਂਗੇ। ਉਹ।